ਆ ਡਾਈਪਰ ਆਏ ਆ 400 ਰੁਪਏ ਦੇ 75 ਪੀਸ।
ਹਾਂ, ਇਹ ਦਿਖਾ ਦਿਓ। ਓਕੇ ਬਾਈ।
ਆ ਦੇਖੋ, ਆ ਸਟੀਮਰ ਆ ਗਏ। ਸਟੀਮਰ ਤੁਹਾਨੂੰ ਪੈਣਾ 90 ਰੁਪਏ ਦਾ।
ਇਹ ਹੋਰ ਆ ਕੰਪਨੀ?
ਹਾਂ, ਇਹ ਕੰਪਨੀ ਹੋਰ ਹੈ। ਮੇਰੇ ਕਸਟਮਰ ਬੜੇ ਮੁੜੇ ਆ, ਵੈਕਸ ਹੀਟਰ ਨਹੀਂ ਹੈਗਾ, ਵੈਕਸ ਹੀਟਰ 100 ਰੁਪਏ ਦਾ ਆ ਗਿਆ ਹੋਇਆ।
ਓਕੇ।
ਦੋ ਦਿਨ ਮੇਰੇ ਕਸਟਮਰ ਬਹੁਤ ਹਾਂ, 100 ਰੁਪਏ ਦਾ ਵੈਕਸ ਹੀਟਰ।
100 ਰੁਪਏ ਦੇ ਦੋਗੇ? MRP ਕਿੰਨੀ ਆ ਤੇ?
700 ਰੁਪਏ।
ਓਕੇ।
ਆ ਰੋਜ਼ ਵਾਟਰ ਹੈ, 40 ਰੁਪਏ MRP, 40 ਰੁਪਏ ਦਾ ਪੂਰਾ ਪੈਕਟ।
ਓਕੇ।
40 ਰੁਪਏ।
ਇੱਕ ਤਾਂ 40 ਰੁਪਏ ਆ।
ਤੇ 40 ਹਾਂ, ਪੂਰਾ ਪੈਕਟ 40 ਰੁਪਏ ਦਾ, 10 ਪੀਸ ਹੈ।
ਪੈਕਟ ਹੀ 40 ਦੇ ਦੋਗੇ?
ਨੇਲ ਰਿਮੂਵਰ ਹੈ, ਟਿਸ਼ੂ ਨੇਲ ਰਿਮੂਵਰ, 96 ਰੁਪਏ ਦਰਜਨ, 8 ਰੁਪਏ ਦਾ ਪੀਸ।
ਓਕੇ ਬਾਈ।
8 ਰੁਪਏ ਦਾ ਪੀਸ ਹੈ, 20 ਰੁਪਏ ਸੇਲ ਹੁੰਦਾ। ਅਨੇਗਾ ਦੇ ਕਲਰ ਬਾਕਸ ਆ ਗਏ।
ਹਾਂਜੀ।
55 ਓਨਲੀ। ਅੱਗੇ ਆਓ।
ਕਿੰਨੇ ਦੀ MRP ਕੀ ਆ?
150 ਰੁਪਏ MRP, 55 ਰੁਪਏ ਦਾ।
55 ਰੁਪਏ ਦਾ।
ਆ ਦੇਖੋ, 1 ਲੀਟਰ ਡਿਵੈਲਪਰ ਹੈ।
ਹਾਂਜੀ।
1 ਲੀਟਰ ਦਾ ਡਿਵੈਲਪਰ 150 ਰੁਪਏ।
ਓਕੇ ਬਾਈ।
ਆ ਦੇਖੋ।
ਵੈਸੇ ਕਿੰਨੇ ਦਾ ਇਹ?
ਉਦਾਂ ਤੁਸੀਂ ਬਾਜ਼ਾਰੋਂ 300 ਰੁਪਏ MRP ਹੈ, 300 ਦਾ ਹੀ ਲੈਂਦੇ ਹੋ। ਮੈਡੀਕੇਟਡ ਆਈਟਮ ਹੈ, 150 ਰੁਪਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ ਕਾਸਮੈਟਿਕ ਦਾ, ਤੁਹਾਨੂੰ ਦਿਖਾਉਂਦੇ ਹਾਂ ਹੋਰ ਨਵਾਂ ਸਮਾਨ, ਰੇਟ ਬਹੁਤ ਜ਼ਿਆਦਾ ਘੱਟ, ਸਾਰਾ ਕੰਪਨੀ ਦਾ ਸਮਾਨ।
ਆਈਬ੍ਰੋ ਲੱਗੀ ਹੈ, 90 90 ਰੁਪਏ ਦਾ ਜਾਰ ਹੈ।
ਪੂਰਾ ਜਾਰ?
ਹਾਂ। ਆ ਦੇਖੋ, ਜਮੈਟਰੀ ਬਾਕਸ ਹੈ ਪੂਰਾ। ਜਮੈਟਰੀ ਬਾਕਸ ਤੁਹਾਨੂੰ 80 ਰੁਪਏ ਦੀ ਜਮੈਟਰੀ ਪੂਰੀ।
ਕਿੰਨੇ ਦਾ ਪਿਆ?
80 ਰੁਪਏ ਦੀ ਪੂਰੀ। ਤੁਸੀਂ 80 ਰੁਪਏ ਦਾ ਇੱਕ ਪੀਸ ਵੇਚਣਾ, ਤੁਹਾਨੂੰ 80 ਦੇ ਕਿੰਨੇ ਆ?
MRP ਕਿੰਨੀ ਹੈ ਤੇ?
ਪਰ ਪੀਸ ਦੇ ਉੱਤੇ 50 ਰੁਪਏ MRP।
Okay.
ਠੀਕ ਹੋ ਗਿਆ।
ਹਾਂ ਬਈ।
ਆ ਦੇਖੋ, ਆ ਫਾਊਂਡੇਸ਼ਨਾਂ ਆ ਗਈਆਂ। You and ਮੀ, 300 ਰੁਪਏ ਪਰ ਪੀਸ ਦੇ ਉੱਤੇ MRP ਹੈ।
ਓਕੇ ਵੀਰੇ।
300 ਰੁਪਏ ਪਰ ਪੀਸ ਤੇ MRP, 50 ਰੁਪਏ ਦਾ ਪੀਸ।
ਓਕੇ ਬਾਈ।
ਲੈ ਜਾਓ।
ਠੀਕ ਆ।
ਲੁੱਟ ਲਓ।
ਲੁੱਟ ਲਓ। ਲੁੱਟ ਲਓ। ਦਿਖਾ ਦੇ ਮੈਨੂੰ ਵਿੱਚੋਂ।
ਇਹ ਦੇਖੋ, ਇਹ ਵੈਕਸ ਪੱਟੀ ਲੱਗੀ ਉੱਤੇ।
ਹੈਂ?
ਉਹ ਵੈਕਸ ਪੱਟੀ ਲੱਗੀ ਸਾਰੀ।
ਹਾਂ ਬਾਈ।
ਵੈਕਸ ਪੱਟੀ ਤੁਹਾਨੂੰ ਕਿੰਨੇ ਦੀ ਪੈਣੀ? 35 ਰੁਪਏ ਦੀ।
ਓਕੇ।
ਆਹ ਦੇਖੋ, ਮੇਰੇ ਕਸਟਮਰ ਬੜੇ ਮੁੜੇ ਆ, ਵੈਕਸ ਹੀਟਰ ਨਹੀਂ ਹੈਗਾ, ਵੈਕਸ ਹੀਟਰ 100 ਰੁਪਏ ਦਾ ਆ ਗਿਆ ਹੋਇਆ।
ਓਕੇ।
ਦੋ ਦਿਨ ਮੇਰੇ ਕਸਟਮਰ ਬਹੁਤ ਹਾਂ, 100 ਰੁਪਏ ਦਾ ਵੈਕਸ ਹੀਟਰ।
100 ਰੁਪਏ ਦੇ ਦੋਗੇ? MRP ਕਿੰਨੀ ਆ ਤੇ?
700 ਰੁਪਏ।
ਓਕੇ ਬਾਈ।
700 MRP, 100 ਰੁਪਏ ਦਾ ਵੈਕਸ ਹੀਟਰ।
ਓਕੇ।
400 ਰੁਪਏ ਦੇ 75 ਪੀਸ। ਇਹ ਦੇਖੋ, ਇਹ ਰੋਜ਼ ਵਾਟਰ ਹੈ, 40 ਰੁਪਏ MRP, 40 ਰੁਪਏ ਦਾ ਪੂਰਾ ਪੈਕਟ।
ਓਕੇ।
40 ਰੁਪਏ।
ਇੱਕ ਤਾਂ 40 ਰੁਪਏ ਆ।
ਤੇ 40 ਹਾਂ, ਪੂਰਾ ਪੈਕਟ 40 ਰੁਪਏ ਦਾ, 10 ਪੀਸ ਹੈ।
ਪੈਕਟ ਹੀ 40 ਦੇ ਦੋਗੇ? ਓਕੇ ਬਾਈ।
ਠੀਕ ਹੈ। ਆ ਸਾਰੇ ਟਿਸ਼ੂਜ਼ ਆ ਗਏ, 25 ਓਨਲੀ, 25 ਰੁਪਏ।
ਓਕੇ ਬਾਈ।
ਇਹ ਦੇਖੋ, ਇਹ ਕੌਮਸ ਆ ਗਏ 72 ਰੁਪਏ ਦਰਜਨ।
ਓਕੇ।
72 ਓਨਲੀ।
72 ਰੁਪਏ ਦਰਜਨ।
ਹਾਂਜੀ, 6 ਰੁਪਏ ਦਾ ਪੈ ਗਿਆ ਤੁਹਾਨੂੰ।
ਓਕੇ ਬਾਈ।
ਇਹ ਨੇਲ ਰਿਮੂਵਰ ਹੈ, ਟਿਸ਼ੂ ਨੇਲ ਰਿਮੂਵਰ, 96 ਰੁਪਏ ਦਰਜਨ, 8 ਰੁਪਏ ਦਾ ਪੀਸ।
ਓਕੇ ਬਾਈ।
8 ਰੁਪਏ ਦਾ ਪੀਸ ਹੈ, 20 ਰੁਪਏ ਸੇਲ ਹੁੰਦਾ।
96 ਰੁਪਏ ਦਰਜਨ।
ਆ ਸ਼ੀਟ ਮਾਸਕ ਆ ਗਏ।
ਹਾਂਜੀ।
ਸ਼ੀਲਸ ਦਾ 30 ਰੁਪਏ।
30 ਰੁਪਏ?
30 ਰੁਪਏ ਦਾ।
ਓਕੇ।
ਹਾਂਜੀ। ਅਨੇਗਾ ਦੇ ਕਲਰ ਬਾਕਸ ਆ ਗਏ।
ਹਾਂਜੀ।
55 ਓਨਲੀ। ਅੱਗੇ ਆਓ।
ਕਿੰਨੇ ਦੀ MRP ਕੀ ਆ?
150 ਰੁਪਏ MRP, 55 ਰੁਪਏ ਦਾ।
55 ਰੁਪਏ ਦਾ।
ਆ ਦੇਖੋ, 1 ਲੀਟਰ ਡਿਵੈਲਪਰ ਹੈ।
ਹਾਂਜੀ।
1 ਲੀਟਰ ਦਾ ਡਿਵੈਲਪਰ 150 ਰੁਪਏ।
ਓਕੇ ਬਾਈ।
ਆ ਦੇਖੋ।
ਵੈਸੇ ਕਿੰਨੇ ਦਾ ਇਹ?
ਉਦਾਂ ਤੁਸੀਂ ਬਾਜ਼ਾਰੋਂ 300 ਰੁਪਏ MRP ਹੈ, 300 ਦਾ ਹੀ ਲੈਂਦੇ ਹੋ। ਮੈਡੀਕੇਟਡ ਆਈਟਮ ਹੈ, 150 ਰੁਪਏ।
ਓਕੇ ਬਾਈ।
ਆ ਦੇਖੋ, ਆ ਸਟੀਮਰ ਆ ਗਏ। ਸਟੀਮਰ ਤੁਹਾਨੂੰ ਪੈਣਾ ਹੈ 90 ਰੁਪਏ ਦਾ।
ਇਹ ਹੋਰ ਆ ਕੰਪਨੀ?
ਹਾਂ, ਇਹ ਕੰਪਨੀ ਹੋਰ ਹੈ। ਆ ਬਾਇਓ ਦੀਆਂ ਬਲੀਚਾਂ।
ਹਾਂਜੀ ਬਾਈ।
300 ਰੁਪਏ MRP, 50 ਰੁਪਏ।
300 MRP, 50 ਰੁਪਏ?
50 ਰੁਪਏ।
ਓਕੇ।
ਆ ਦੇਖੋ, ਇਹ ਵੈਕਸ ਪੱਟੀ ਲੱਗੀ ਸਾਰੀ।
ਹਾਂ ਬਾਈ।
ਵੈਕਸ ਪੱਟੀ 35 ਰੁਪਏ ਦੀ ਸਿਰਫ।
ਵੈਸੇ ਕਿ ਮਹਿੰਗੀਆਂ ਨੇ ਇਹ?
ਇਹ ਦੇਖੋ, 150 ਰੁਪਏ MRP।
ਇਹ ਤੂੰ ਤਿਆਰ ਕਰਵਾਈਆਂ ਹੋਈਆਂ ਨੇ ਨਾ?
ਹਾਂ, 150 ਰੁਪਏ MRP, 35 ਰੁਪਏ।
ਓਕੇ ਬਾਈ।
ਆਇਓ, ਆ ਵਾਓ ਦਾ ਮਾਲ ਹੈ, ਇੱਕ ਨਾਲ ਇੱਕ ਫ੍ਰੀ। ਵਾਓ ਦਾ ਮਾਲ ਇੱਕ ਨਾਲ ਇੱਕ ਫ੍ਰੀ।
ਓਕੇ।
ਆਕਸੀ ਦਾ ਮਾਲ ਇੱਕ ਨਾਲ ਇੱਕ ਫ੍ਰੀ। ਨੀਵੀਆ ਦਾ ਮਾਲ ਇੱਕ ਨਾਲ ਇੱਕ ਫ੍ਰੀ।
ਓਕੇ।
ਠੀਕ ਹੈ ਜੀ। ਮੁਲਤਾਨੀ ਹਾਂ, ਸ਼ੈਂਪੂ ਇੱਕ ਨਾਲ ਇੱਕ ਫ੍ਰੀ।
50% ਡਿਸਕਾਊਂਟ ਆ। ਓਕੇ।
ਆਇਓ।
ਸਾਰਿਆਂ ਦੇ ਲੱਗਿਆ 50% ਹੈ, 40, 50।
ਮਾਲ ਬਹੁਤ ਹੈ ਤੇ ਰਸ਼ ਦੇ ਕਾਰਨ ਆਪਾਂ ਜ਼ਿਆਦਾ ਦਿਖਾ ਨਹੀਂ ਪਾ ਰਹੇ। ਬਾਕੀ ਤੁਹਾਨੂੰ ਪਤਾ ਹੀ ਹੈ ਆਪਣੇ ਰੇਟ।
ਹੂੰ, ਇਹ ਤਾਂ ਹੈ।
Thank you. ਆ ਡਾਈਪਰ ਆਏ ਆ 400 ਰੁਪਏ ਦੇ 75 ਪੀਸ।
ਠੀਕ ਹੈ। ਹਾਂ, ਇਹ ਦਿਖਾ ਦਿਓ ਪਹਿਲਾਂ।
400 ਰੁਪਏ ਦੇ 75 ਪੀਸ, ਧਿਆਨ ਰੱਖਿਓ।